ਬੜੀ ਤੇਜ਼ ਆ ਜੇ ਪਹਿਲਾਂ ਥੜੇ ਭੰਨੇ ਆ ਉਸ ਤੋਂ ਬਾਅਦ ਟੋੜ ਦੇ ਆ ਗੰਬੇ ਦੇ ਵੱਜੀ ਫਾਟਵੇ ਡੇੜੀ ਦੇ ਵਿੱਚ ਮਾਰੀ ਆ ਉਹਨਾਂ ਨੇ ਅਗੋਂ ਉਹਨਾਂ ਹੀ ਹਾਰਸੀ ਲ ਲਈ ਆ ਜੋ ਗੱਡੀ ਜਿਹੜੀ ਆ ਟਰੈਕਟਰ ਦੇ ਨਾਲ ਬੰਨ ਕੇ ਉਹ ਘਰ ਲੱਗੇ ਆ ਤੇ ਪਿਛਲੇ ਪਾਸੇ ਵੀ ਗੱਡੀ ਟੁੱਟੀ ਦੀ ਮੈਨੂੰ ਇਹ ਨਹੀਂ ਸਮਝ ਆਉਂਦੀ ਪਿਛਲੇ ਪਾਸੇ ਕਿਦਾਂ ਟੁੱਟ ਗਈ ਜਾ ਅੰਗ ਦੇਖਾ ਦੇ ਆ ਰੇੜੀ ਦਾ ਸਿਸਟਮ ਜਿਹੜਾ ਇਹ ਸਾਰਾ ਹੀ ਬੜਾ ਖਰਾਬ ਹੋਇਆ ਰਾਈ ਤੇ ਉਹ ਉਹ ਕਹਿਣ ਲੱਗੋ ਸਾਡਾ ਰੇੜੀ ਨਾਲ ਕੋਈ ਮਤਲਬ ਹੀ ਨਹੀਂ ਆ ਰਹੀ ਡਰਾਈਵਰ ਨੂੰ ਨੀਂਦ ਆਣ ਦੀ ਵਜ੍ਹਾ ਕਰਕੇ ਡਿਵਾਈਡਰ ਨਾਲ ਵੱਜ ਕੇ ਤੇ ਮਾਜਨ ਛੋਟੇ ਵਾਲਾ ਤੇ ਉਹ ਵੀ ਇਹਨਾਂ ਜਾ ਕੇ ਵਾਚ ਕਰਾ ਗਈ ਸੀ ਮੈਂ ਮੰਗ ਕਰਨਾ ਵੀ ਇਹਨਾਂ ਨੂੰ ਨਾਤੇ ਪਾਈ ਜਾਏ ਕਿ ਆ ਜਿਹੜੇ ਬੰਦੇ ਮਰ ਜਾਂਦੇ ਤੇ ਇਹ ਜੂਵੇਂ ਮਾਰਿਆ ਹੈ ਇੰਨੀ ਤੇਜ਼ ਗੱਡੀ ਚਲਾਨੀ ਚਾਹੀਦੀ ਆ ਤੇ ਜੇ ਉਹ ਨੁਕਸਾਨ ਭਦਨ ਕੇ ਠੀਕ ਹੈ ਨਹੀਂ ਤੇ ਜਿਹੜੀ ਕਾਨੂੰਨੀ ਅਨਸਾਰ ਕਾਰਵਾਈ ਬਣੇਗੀ ਉਹ ਹੀ ਕਰਾਂਗੇ ਬੜੀ ਤੇਜ਼ ਆ ਜੇ ਪਹਿਲਾਂ ਥੜੇ ਭੰਨੇ ਆ ਉਸ ਤੋਂ ਬਾਅਦ ਟੋੜਦੇ ਆ ਗੰਬੇ ਜਿਹੀ ਇੱਕ ਤੇਜ਼ ਰਫ਼ਤਾਰ ਗੱਡੀ ਦੇ ਵੱਲੋਂ ਇੱਕ ਵਿਅਕਤੀ ਦਾ ਰੋਜ਼ਗਾਰ ਜਿਹੜੇ ਪੂਰੇ ਤਰੀਕੇ ਦੇ ਨਾਲ ਤਹਿਸ ਨਹਿਸ ਕਰ ਦਿੱਤਾ ਗਿਆ ਦੱਸਦੀ ਹੈ ਕਿ ਬੇਕਾਬੂ ਹੋਈ ਇਸ ਗੱਡੀ ਦੇ ਵੱਲੋਂ ਨਾ ਸਿਰਫ ਇੱਕ ਰੇੜੀ ਵਾਲੇ ਦਾ ਨੁਕਸਾਨ ਕੀਤਾ ਗਿਆ ਬਲਕਿ ਹੋਰ ਵੀ ਝੜੀਆਂ ਚੌਂਕ ਦੇ ਨੇੜੇ ਦੁਕਾਨਾਂ ਬਣੀਆਂ ਹੋਈਆਂ ਸੀ ਉਹਨਾਂ ਤੇ ਥੜੇ ਜਿਹੜੇ ਨੇ ਇਸ ਵਿੱਚਕਾਰ ਟੁੱਟ ਗਏ ਤੇ ਸੜਕ ਦੇ ਉੱਪਰ ਲੱਗਿਆ ਬਿਜਲੀ ਦਾ ਪੋਲ ਵੀ ਜਿਹੜਾ ਉਸ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਤਾਂ ਦੱਸ ਦਈਏ ਕਿ ਖਬਰ ਚੇੜੀ ਹੈ ਪੁਰਾਣੀ ਸਬਜ਼ੀ ਮੰਡੀ ਚੌਕ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਤੇਜ਼ ਰਫ਼ਤਾਰ ਗੱਡੀ ਦੇ ਵੱਲੋਂ ਇੱਕ ਗਰੀਬ ਦਾ ਰੋਜ਼ਗਾਰ ਜਿਹੜਾ ਤਹਿਸ ਨਹਿਸ ਕੀਤਾ ਗਿਆ ਸੋਡਾ ਵਾਟਰ ਦੀ ਰੇੜੀ ਲਗਾਉਣ ਵਾਲੇ ਵਿਅਕਤੀ ਦਾ ਕਾਫੀ ਜ਼ਿਆਦਾ ਸਚਕਾਰ ਨੁਕਸਾਨ ਹੋਇਆ ਰਾਤ ਦੇ ਸਮੇਂ ਦੇਖਿਆ ਜਾ ਸਕਦਾ ਸੀ ਕਿ ਰੇੜੀ ਦਾ ਇਸੇ ਨਾਲ ਹੀ ਨਾਲ ਬਣੀਆਂ ਛੇੜੀਆਂ ਹੋਰ ਵੀ ਦੁਕਾਨਾਂ ਸੇ ਉਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਬਿਜਲੀ ਦੇ ਪੋਲ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਇਸ ਪੂਰੇ ਮਾਮਲੇ ਦੇ ਮਗਰੋਂ ਅ ਪੀਸੀਆਰ ਮੁਲਾਜ਼ਮ ਜਿਹੜੇ ਨੇ ਮੌਕੇ ਤੇ ਉੱਪਰ ਪਹੁੰਚੇ ਜਿਨ੍ਹਾਂ ਦੇ ਵੱਲੋਂ ਗੱਡੀ ਦੇ ਕਾਗਜ਼ ਆਪਣੇ ਕਬਜ਼ੇ ਦੇ ਵਿੱਚ ਲੈ ਲیتے ਗਏ ਤੇ ਜਿਹੜਾ ਪੀੜਿਤ ਵਿਅਕਤੀ ਹੈ ਪੀੜਿਤ ਵਿਅਕਤੀ ਦਾ ਕਹਿਣਾ ਸੀ ਕਿ ਉਸ ਦੀ ਰੇਡਿਸ ਦੇ ਨਾਲ ਹੀ ਮਸ਼ੀਨ ਜਿਹੜੀ ਹੈ ਪੂਰੇ ਤਰੀਕੇ ਨਾਲ ਟੁੱਟ ਚੁੱਕੀ ਹੈ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਪੀਸੀਆਰ ਮੁਲਾਜ਼ਮਾ ਦੇ ਵੱਲੋਂ ਕਾਗਜ਼ ਜ਼ਰੂਰ ਹੀ ਕਬਜ਼ੇ ਦੇ ਵਿੱਚ ਲੈ ਲਿੱਤੇ ਗਏ ਪਰ ਕਾਰਵਾਈ ਜਿਹੜੀ ਹੈ ਸਹੀ ਢੰਗ ਦੇ ਨਾਲ ਨਹੀਂ ਕੀਤੀ ਜਾ ਰਹੀ ਤੇ ਲਗਾਤਾਰ ਉਸ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਸ ਦੇ ਨੁਕਸਾਨ ਦੀ ਪਰ ਪਾਈ ਕੀਤੀ ਜਾਵੇ ਤੇ ਦੂਜੇ ਪਾਸੇ ਪੁਲਿਸ ਦੇ ਜੇਕਰ ਗੱਲ ਕੀਤੀ ਜਾਏ ਤਾਂ ਪੁਲਿਸ ਸੇਫਰ ਰਖਾਰ ਕਹਿਣਾ ਸੀ ਕਿ ਜੇਕਰ ਤਾਂ ਗੱਡੀ ਚਾਲਕ ਨੇ ਮੁਆਵਜ਼ਾ ਭਰਿਆ ਤਾਂ ਠੀਕ ਹੈ ਜੇਕਰ ਉਸ ਦੇ ਵੱਲੋਂ ਮੁਆਵਜ਼ੇ ਦਾ ਭੁਗਤਾਨ ਨਾ ਕੀਤਾ ਗਿਆ ਤਾਂ ਜ਼ਰੂਰ ਹੀ ਉਸ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਤਾਂ ਹੋਰ ਮੌਕੇ ਤੇ ਮੌਜੂਦ ਲੋਕਾਂ ਦਾ ਇਸ ਤੇ ਕੀ ਕਹਿਣਾ ਸੀ ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਨੇ ਆ ਸੁਣ ਲੈ ਇੱਕ ਮੈਨੂੰ ਬੱbi ਕਹਿੰਦੇ ਆ ਗੱਤਾਂ ਹੋਇਆ ਇਹ ਹੋਇਆ ਜੀ ਪਤੋਂ ਗੱਡੀ ਆਈ ਰੰਗੜੇ ਰੋਡ ਤੋਂ ਸ਼ਰਾਬ ਉਹ ਨਾ ਪੀਤੀ ਦੀ ਬੜੀ ਤੇਜ਼ ਆਈ ਪਹਿਲਾਂ ਥੜੇ ਭੰਨੇ ਆ ਉਸ ਤੋਂ ਬਾਅਦ ਤੋੜਦੇ ਆ ਗੰਬੇ ਦੀ ਵਜੀ ਬਾਅਦ ਵਿੱਚ ਰੇੜੀ ਦੇ ਵਿੱਚ ਮਾਰੀ ਆ ਰੇੜੀ ਭੰਨੇ ਭੁੰਨ ਕਿਤੇ ਬਾਅਦ ਵਿੱਚ ਇਹ ਤਾਂ दारू ਪੀਤਾ ਦਾ ਇਹਨਾਂ ਦੇ ਵੀ ਸੱਟਾਂ ਲੱਗੀਆਂ 6 ਵਜੇ ਫੋਨ ਗਿਆ ਜੀ 6 ਵਜੇ ਮੈਂ ਆਇਆ ਤੇ ਅੱਗੇ ਰੇੜੀ ਗਿੱਲੀ ਦੀ ਬਾਅਦ ਮੈਨੂੰ ਮੁਲਾਜ਼ਮਾ ਪਬਲਿਕ ਨੇ ਦੱਸਿਆ ਕਿ ਤੇਰੀ ਰੇੜੀ ਗੱਡੀ ਭੰਨ ਕੇ ਗਈ ਆ ਤੇ ਸ਼ਰਾਬ ਨਾ ਪੀਤੀ ਦੀ ਫੱਟਰ ਹੋ ਗਿਆ ਤੇ ਮੁਲਾਜ਼ਮ ਉੱਤੇ ਆ ਗਏ ਕਰਨੈਲ ਸਿੰਘ ਉਹਨਾਂ ਨੇ ਆ ਕੇ ਉਹਨਾਂ ਦੀ ਆਰਸੀ ਲੈ ਲਈ ਆ ਤੋ ਗੱਡੀ ਜਿਹੜੀ ਐ ਟਰੈਕਟਰ ਦੇ ਨਾਲ ਬੰਨ ਕੇ ਤੋ ਘਰ ਲੈ ਗਈ ਐ ਸਿਟੀ ਕਿਉਂ ਨਹੀਂ ਲਾਈ ਗਈ ਐਕਸੀਡੈਂਟ ਹੋਇਆ ਹੈਗਾ ਤੇ ਸਾਨੂੰ ਢੀਕਦੇ ਸਾਨੂੰ ਪਤਾ ਲੱਗਦਾ ਵੀ ਤੀਜਾ ਜਿਹੜੀ ਗੱਡੀ ਵੱਜੀ ਐ ਦੇਖੋ ਇੱਥੇ 10 15 ਬੰਦੇ ਮਰ ਜਾਂਦੇ ਕੌਣ ਜ਼ਿੰਮੇਵਾਰ ਹੈ ਇਹਦੇ ਦੇਖੋ ਪਬਲਿਕ ਆ ਸਾਰੀ ਇੱਥੇ ਤੁਮ ਦੀ ਆ ਕਿੰਨੇ ਵਜੇ ਦੀ ਗੱਲ ਐ ਇਹ 12 12:30 ਵਜੇ ਦੀ ਗੱਲ ਆ ਜੀ ਇੱਥੇ ਦੁਨੀਆ ਕੁੰਦੀ ਆ ਤੁਹਾਡਾ ਕਿੰਨਾ ਨੁਕਸਾਨ ਹੋਇਆ ਮੇਰਾ ਜੀ 30000 ਰੁਪਏ ਦਾ ਨੁਕਸਾਨ ਆਇਆ ਵਾ ਕੀ ਕੁਛ ਲਿਆ ਇਹ ਦੇਖੋ ਸਾਰੀ ਰੇੜੀ ਤੋੜਤੀ ਉਹਨੇ ਤੋੜ ਕੇ ਕੀ ਆ ਹੋਰ ਆ ਦੇਖੋ ਥੜੇ ਥੁੜ ਵੀ ਮੰਗ ਕਰਦੇ ਮੰਗਿਆ ਵੀ ਮੈਂ ਵਿਹਲਾ ਹੋ ਗਿਆ ਕਾ ਸੇਰਦਾ ਸਾੜੀ ਦਿਹਾੜੀ ਵਿਹਲਾ ਬੈਠਾ ਦਮਾਂ ਮੈਂ ਮੰਗਿਆ ਕਰਨਾ ਵੀ ਇਹਨਾਂ ਨੂੰ ਨਾਤੇ ਪਾਈ ਜਾਏ ਜਾਂ ਜਿਹੜੇ ਬੰਦੇ ਮਰ ਜਾਂਦੇ ਤੇ ਇਹ ਜੂਵੇਂ ਮਾਰਿਆ ਹੀ ਇੰਨੀ ਤੇਜ਼ ਗੱਡੀ ਚਲਾਨੀ ਚਾਹੀਦੀ ਆ ਰੋਜ਼ਗਾਰ ਤੁਹਾਡਾ ਖਤਮ ਹੋ ਗਿਆ ਸਾਡਾ ਰੋਜ਼ਗਾਰ ਮੈਂ ਵਿਹਲਾ ਬੈਠਾ ਦਸੇਰਦਾ ਹੀ ਤੇ ਪਤਾ ਨਹੀਂ ਕਿੰਨੇ ਦਿਨ ਬੈਣਾ ਜੀ ਤੇ ਮੈਂ ਦੋ ਤਿੰਨ ਵਾਰੀ ਗਿਆ ਤੇ ਮੈਨੂੰ ਕੋਈ ਹਿਸਾਬ ਨਹੀਂ ਮਿਲਿਆ ਜੀ ਮੈਨੂੰ ਖੜਾ ਕੇ ਸੁਣਾਇਆ ਅੰਦਰ ਤੇ ਮੈਂ ਸੁਣ ਦੇਖਿਆ ਵੀ ਪਤਾ ਨਹੀਂ ਕੀ ਹੋ ਗਿਆ ਕੋਈ ਮਿਰਗਾ ਇੱਕ ਸਵਾਜ ਇੱਕ ਦਾ ਟਾਈਮ ਸੀ ਤੇ ਮੈਂ ਬਾਹਰ ਆਇਆ ਵੇ ਕਹਦੇ ਇੱਥੇ ਖਲਗਤ ਬੜੀ ਇਕੱਠੀ ਹੋਈ ਤੇ ਗੱਡੀ ਇੱਥੇ ਭੱਜੀ ਦੀ ਪਈ ਦੀ ਤੇ ਨਾਲ ਹੀ ਇਥੋਂ ਜੋ ਗੱਡੀ ਨਿਕਲੀ ਦੀ ਮੈਂ ਦੇਖਿਆ ਸਾਰਾ ਸੀਨ ਮੌਕੇ ਦੇ ਜਿਹੜਾ ਹੋਇਦਾ ਜੀ ਇਹ ਤਾਂ ਨਹੀਂ ਦੇਖਿਆ ਵੀ ਕਦੋਂ ਆ ਲੇਕਿਨ ਹੋਇਦਾ ਦੇਖਿਆ ਮੈਂ ਤੇ ਆਣ ਕੇ ਦੇਖਿਆ ਤੇ ਇਹ ਰੇੜੀ ਦਾ ਸਿਸਟਮ ਜਿਹੜਾ ਇਹ ਸਾਰਾ ਹੀ ਬੜਾ ਖਰਾਬ ਹੋਇਦਾ ਜੀ ਤੇ ਉਹ ਕਹਿਣ ਲੱਗੋ ਸਾਡਾ ਰੇੜੀ ਨਾਲ ਕੋਈ ਮਤਲਬ ਹੀ ਨਹੀਂ ਆ ਵੀ ਮੈਂ ਵੀ ਰੇੜੀ ਦਾ ਪਤਾ ਜਿਹੜਾ ਇਥੇ ਰੋਜ਼ ਰੇੜੀ ਲਾਉਂਦਾ ਮੈਂ ਕਹਾਂ ਰੋਜ਼ ਐਂ ਪਾਣੀ ਪੋਣੀ ਉਹਦੇ ਪੀਂਦੇ ਪੁੰਦੀਆਂ ਸਾਰੇ ਪੁਲਿਸ ਮੁਲਾਜ਼ਮ ਪੀਂਦੇ ਨਾ ਤੇ ਮੈਂ ਵੀ ਇਹ ਉਹ ਆਪੂ ਗਿਆ ਤੋੜ ਬਣ ਕੇ ਛੱਡ ਕੇ ਤੇ ਇਹ ਤੇ ਬਾਕੀ ਫਿਰ ਉਹ ਬੜੇ ਲਗੇ ਕਰਨ ਦੇ ਕਿਹੜੇ ਰੰਗ ਦੀ ਗੱਡੀ ਸੀ ਤੇ ਕਿੰਨੇ ਜਣੇ ਸੀ ਤੇ ਵਾਈਟ ਗੱਡੀ ਸੀ ਵਾਈਟ ਦੀ ਕਿੰਨੇ ਜਣੇ ਸੀ ਵਿੱਚ ਇਹ ਵੇਚ ਵੇਚ ਦਾ ਬਾਹਰ ਹੀ ਸਾਰੇ ਫੇਂਡੇ ਦੇ ਵਿੱਚ ਥੋੜਾ ਬੈਠਾ ਲਿਆ ਕੋਈ ਪੰਜ ਬੰਦੇ ਸੀ ਪੰਜ ਮਾ ਵੇ ਬਾਹਰ ਨੇ ਵਾਰੀ ਫੇਂਡੇ ਦੇ ਵਾਰੇ ਬਾਕੀ ਇਧਰ ਹੋਰ ਗੱਡੀਆਂ ਬੜੀਆਂ ਇਕੱਠੀਆਂ ਹੋਈਆਂ ਨੇ ਉਹਦੇ ਕਿ ਉਹਨਾਂ ਉਹ ਤਾਂ ਕਿ ਪਤਾ ਨਹੀਂ ਕੀ ਕਰਦੇ ਕੀ ਨਹੀਂ ਰੱਬ ਜਾਣੇ ਪਰ ਪੁਲਿਸ ਵਾਲਿਆਂ ਨੇ ਇਸ ਗੱਲ ਆਖੀ ਵੀ ਕੋਈ ਗੱਲ ਨਹੀਂ ਸਭ ਕੁਝ ਠੀਕ ਹੋ ਜਾਏਗਾ ਪਰ ਤੁਸੀਂ ਤੁਹਾਡੇ ਵਿੱਚ ਚਲੋ ਬਚਾਓ ਹੋ ਗਿਆ ਕੋਈ ਜੀ ਨਹੀਂ ਐਕਸੀਡੈਂਟ ਹੋਇਆ ਵੀ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਕੀਤੀ ਗੱਡੀ ਵਾਲਿਆਂ ਦੇ ਹਾਂ ਉਹਨਾਂ ਮਿਲ ਗਏ ਜਿਹੜੇ ਉਹਨਾਂ ਦੇ ਕਾਗੇ ਪੱਤੇ ਲੈ ਗਏ ਹੀ ਹਾਂ ਕਾਗੇ ਪੱਤੇ ਲੈ ਗਏ ਹਾਂ ਕਾਗੇ ਪੱਤੇ ਲੈ ਗਏ ਗੱਡੀ ਨਹੀਂ ਖੜੀ ਤੇ ਗੱਡੀ ਉਹਨਾਂ ਫਿਰ ਆ ਵੀ ਉਹਨਾਂ ਦੱਸਿਆ ਵੀ ਤੁਸੀਂ ਜੱਗ ਦਾ ਆ ਕੇ ਤੇ ਗੱਡੀ ਵਰਕਸ਼ਾਪ ਲੈ ਜਾਓ ਇਹ ਗੱਲ ਆਖੀ ਉਹਨਾਂ ਨੇ ਵੀ ਗੱਡੀ ਕਿੰਨੇ ਕਿ ਨੁਕਸਾਨੀ ਗਈ ਨਹੀਂ ਗੱਡੀ ਦਾ ਨੁਕਸਾਨ ਮੈਂ ਦੇਖਿਆ ਕਾਫੀ ਹੋਇਆਗਾ ਅਗਲਾ ਜਿਹੜਾ ਨਾ ਬੰਪਰ ਉਹ ਵੀ ਬਿਲਕੁਲ ਟੁੱਟ ਕੇ ਅੱਗੇ ਪੈ ਗਿਆ ਸੀ ਤੇ ਨੰਬਰ 2 ਹੈ ਵੀ ਉਹ ਇਹਨਾਂ ਦਾ ਚੱਕਾ ਨਹੀਂ ਚੱਕਾ ਲੱਤ ਕੇ ਅੱਗੇ ਅਗਲਾ ਅੱਜਾ ਤੇ ਪਿਛਲੇ ਪਾਸੇ ਵੀ ਗੱਡੀ ਟੁੱਟੀ ਦੀ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਪਿਛਲੇ ਪਾਸੇ ਕਿੱਦਾਂ ਟੁੱਟ ਗਈ ਇਹ ਬੜੀ ਹਰਾਨ ਕਰਨ ਦੀ ਗੱਲ ਹੈ ਬੈਕ ਵਿੱਚ ਜਿੱਤਿਆ ਤੇ ਵਾ ਵਾ ਇਹ ਗੱਜੇ ਕਿ ਰਾਤ 1 ਵਜੇ ਦੇ ਕਰੀਬ ਇੱਕ ਹਾਂਡਾ ਅਮੇਜ ਗੱਡੀ ਨੰਬਰੀ PB 30Y 6881 ਤੇ ਇਹ ਰਾਤ ਡਰਾਈਵਰ ਨੂੰ ਨੀਂਦ ਆਣ ਦੀ ਵਜ੍ਹਾ ਕਰਕੇ ਡਿਵਾਈਡਰ ਨਾਲ ਵੱਜ ਕੇ ਤੇ ਮਾਜਨ ਸੋਟੇ ਵਾਲਾ ਤੇ ਉਦੀ ਰੇਨ ਜਾ ਕੇ ਟਕਰਾ ਗਈ ਸੀਗੀ ਤੇ ਮੌਕੇ ਤੇ ਫਿਰ ਅਸੀਂ ਪੁੱਜ ਕੇ ਪੀਸੀਆਰ ਪੁੱਜ ਕੇ ਤੇ ਜਿਹੜੇ ਉਹਨੂੰ ਗੱਡੀ ਦੀਓਂ ਕਿ ਸਾਈਡ ਤੇ ਕਰਾਇਆ ਤੇ ਹੁਣ ਅਸੀਂ ਉਹਨਾਂ ਨੂੰ ਬੁਲਾਇਆ ਹੈਗਾ ਦੋਨਾਂ ਪਾਰਟੀਆਂ ਨੂੰ ਵੀ ਜੋ ਕਹਿੰਦੇ ਵੀ ਰਾਤੋਂ ਕਹਿੰਦੇ ਸੀ ਵੀ ਇਹ ਹਿੰਗ ਇਹਦਾ ਜਿਹੜਾ ਰੇੜੇ ਦਾ ਨੁਕਸਾਨ ਹੈ ਅਸੀਂ ਭਰਨ ਨੂੰ ਤਿਆਰ ਆ ਗਏ ਆ ਤੇ ਜੇ ਉਹ ਨੁਕਸਾਨ ਭਰ ਦੇਣਗੇ ਠੀਕ ਹੈ ਨਹੀਂ ਤੇ ਜਿਹੜੀ ਕਾਨੂੰਨੀ ਇਹਨੂੰ ਸਰਕਾਰ ਕਾਰਵਾਈ ਬਣੇਗੀ ਉਹੀ ਕਰਾਂਗੇ ਜੀ ਮੈਨੂੰ ਬੱbbi ਕਹਿੰਦੇ ਗਦਾਪੁੱਚ ਕੀ ਹੋਇਆ ਇਹ ਹੋਇਆ ਜੀ ਇੱਧਰੋਂ ਗੱਡੀ ਆਈ ਤੇ ਰੰਗਲੇ ਰੋਡ ਤੋਂ ਛਾਵ ਉਹ ਨਾ ਬੀਤੀ ਦੀ ਬੜੀ Ya anlıyor ki dedi ki